ਜਲੰਧਰ ਦਿਹਾਤੀ ਦੇ ਥਾਣਾ ਫ਼ਿਲੌਰ ਦੀ ਪੁਲਿਸ ਵੱਲੋਂ ਪੰਜ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਨ ਸਿੰਘ ਬੱਲ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਏਐਸਆਈ ਸੁਖਦੇਵ ਸਿੰਘ, ਇੰਚਾਰਜ ਚੌਂਕੀ ਅਪਰਾ ਵੱਲੋਂ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਿਆਂ ਖਿਲਾਫ ਮੁਹਿੰਮ ਤਹਿਤ ਅਵਤਾਰ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਖਾਨਪੁਰ ਥਾਣਾ ਫਿਲੌਰ, ਸੁਖਵਿੰਦਰ ਪੁੱਤਰ ਜਸਮੇਲ ਲਾਲ ਵਾਸੀ ਖਾਨਪੁਰ ਕੋਲੋਂ ਇੱਕ ਸੌ ਸਤਾਹਠ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ, ਜਿਨ੍ਹਾਂ ਨੇ ਮਨਪ੍ਰੀਤ ਉਰਫ ਲਾਡੀ ਨੂੰ ਗੋਲੀਆਂ ਵੇਚੀਆਂ ਹਨ। ਇਸ ਤੇ ਵੀ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਪੜਤਾਲ ਕਰਕੇ ਹੋਰ ਪੁੱਛਗਿੱਛ ਜਾਰੀ ਹੈ। ਇਸ ਤਰ੍ਹਾਂ ਸਭ ਬਰਾਮਦ ਨਸ਼ੇ ਦੀਆਂ ਗੋਲੀਆਂ ਦੀ ਗਿਣਤੀ ਨੌਂ ਸੌ ਪਚਾਨਵੇਂ ਹੋਈ ਹੈ। ਇਹ ਅਪਰਾ ਤੇ ਲਸਾੜਾ ਵਿਖੇ ਨਸ਼ਾ ਵੇਚਦੇ ਸਨ। ਇਹਨਾਂ ਕੋਲੋਂ ਇੱਕ ਸਵਿਫਟ ਗੱਡੀ ਅਤੇ ਇੱਕ ਮੋਟਰਸਾਈਕਲ ਵੀ ਬਰਾਮਦ ਹੋਇਆ ਹੈ। ਫਿਲੌਰ ਤੋਂ ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਖਾਸ ਰਿਪੋਰਟ।
ਸਿੰਘ ਵਿਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼, ਮਾੜੇ ਅਨਸਰਾਂ ਵਿਰੁੱਧ ਅਤੇ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਜਿਹੜੀ ਹੈਗੀ ਆ, ਉਸ ਸੰਬੰਧ ਵਿੱਚ ਉਸ ਸਮੇਂ ਸਫਲਤਾ ਮਿਲੀ ਸਾਨੂੰ ਜਦੋਂ ਐਸਐਚਓ ਫਿਲੌਰ ਭੂਸ਼ਣ ਕੁਮਾਰ ਜੀ ਅਤੇ ਉਸ ਦੀ ਟੀਮ ਏਐਸਆਈ ਸੁਖਦੇਵ ਸਿੰਘ ਚੌਂਕੀ ਇੰਚਾਰਜ ਅਪਰਾ ਵੱਲੋਂ ਜਿਹੜੇ ਕਿ ਪੰਜ ਤਸਕਰ ਸਨ, ਜਿਨ੍ਹਾਂ ਦੀ ਪਿਛਲੇ ਤਿੰਨ ਚਾਰ ਮਹੀਨੇ ਤੋਂ ਸ਼ਿਕਾਇਤ ਮਿਲ ਰਹੀ ਸੀ ਤੇ ਇਹ ਕੰਮ ਕਰ ਰਹੇ ਨੇ ਵੱਡੇ ਪੱਧਰ ਤੇ ਨਸ਼ੀਲੀਆਂ ਗੋਲੀਆਂ ਅਤੇ ਵਾਈਟ ਪਾਊਡਰ ਦਾ, ਉਸ ਸੰਬੰਧ ਵਿੱਚ ਅਸੀਂ ਇਹ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕੀਤਾ ਹੈਗਾ। ਇਹਨਾਂ ਕੋਲ ਕਰੀਬ ਨੌਂ ਸੌ ਅਹ, ਤੋਂ ਵੱਧ ਜਿਹੜੀਆਂ ਗੋਲੀਆਂ ਨੇ ਉਹ ਬਰਾਮਦ ਕੀਤੀਆਂ ਹੈਗੀਆਂ ਨੇ। ਇਹਨਾਂ ਕੋਲ ਇੱਕ ਸਵਿਫਟ ਕਾਰ ਪਲੱਸ ਇੱਕ ਮੋਟਰਸਾਈਕਲ ਜਿਹੜਾ ਕਿ ਇਹ ਨਸ਼ੇ ਦੀ ਤਸਕਰੀ ਵਿੱਚ ਵਰਤਦੇ, ਉਹ ਵੀ ਬਰਾਮਦ ਕੀਤਾ ਗਿਆ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੀ?
ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਸੀ, ਇਹ ਨਸ਼ੇ ਨਾਲ ਹਜੇ ਇਹਨਾਂ ਦੀ ਵੈਰੀਫਿਕੇਸ਼ਨ ਕਰਾਂਗੇ ਵੀ ਇਹਨਾਂ ਤੇ ਕਿੰਨੀਆਂ ਐਫ ਆਈ ਆਰ ਦਰਜ ਹੋਈਆਂ ਨੇ ਤੇ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਅੱਗੇ ਕਿੱਥੇ ਵੇਚਦੇ ਸੀ। ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਸੀ, ਉਹ ਅਸੀਂ ਕਲੀਅਰ ਕਰ ਰਹੇ ਹਾਂ।
ਸਰ, ਕਿੱਥੇ ਲਿੰਕ ਜੁੜੇ ਇਹਨਾਂ?
ਇਹਨਾਂ ਦੇ ਜਿਹੜੇ ਮੇਨ ਜਿਹੜੇ ਲਿੰਕਸ ਹੈਗੇ, ਉਹ ਮਹਿਤਪੁਰ ਨਾਲ ਜੁੜੇ ਹੈਗੇ ਆ। ਮੋਹਰਾ ਪਿੰਡ ਪੈਂਦਾ ਥਾਣਾ ਮਹਿਤਪੁਰ ਦੇ ਵਿੱਚ, ਇੱਕ ਦੋਸ਼ੀ ਹੈਗਾ, ਉਹਦੇ ਕੋਲ ਕਰੀਬ ਸਾਢੇ ਛੇ ਸੌ ਗ੍ਰਾਮ ਜਿਹੜੀ ਸੀ, ਇਹ ਸੰਗਰਾਮ ਸਿੰਘ, ਉਹਦੇ ਕੋਲ ਹੀਰੋਇਨ ਫੜੀ ਗਈ ਸੀ। ਉਹਨੂੰ ਵੀ ਅਸੀਂ ਬੈਕਵਰਡ ਲਿੰਕ ਦੇ ਵਿੱਚ ਲਿਆ ਕੇ ਤੇ ਉਹਨੂੰ ਉਹਨੂੰ ਵੀ ਰੱਖਿਆ ਹੋਇਆ। ਉਹਦੇ ਨਾਲ ਇਹਦੇ ਲਿੰਕ ਜਿਹੜੇ ਉੱਥੋਂ ਇਹ ਮੋਸਟਲੀ ਜਿਹੜੀ ਆ ਉਹ ਆਪਣਾ ਹੀਰੋਇਨ ਲਿਆ ਕੇ ਤੇ ਇੱਥੇ ਲੋਕਲ ਆਪਣੇ ਅਪਰਾ ਤੇ ਸਿਲਕਿਆਣਾ ਸਾਈਡ ਵੇਚਦੇ ਸਨ।
ਜਿਹੜੇ ਵਹੀਕਲ ਆ, ਚੋਰੀ ਦੇ?
ਇਹਦੀ ਵੈਰੀਫਿਕੇਸ਼ਨ ਅਸੀਂ ਕਰਾਂਗੇ ਜੀ, ਇਹ ਵਹੀਕਲ ਚੋਰੀ ਦੇ ਆ ਜਾਂ ਇਹਨਾਂ ਕਿਸ ਤਰ੍ਹਾਂ ਇਹਨਾਂ ਤੋਂ ਖਰੀਦ ਕੀਤਾ ਹੈਗਾ। ਕੁਝ ਸਾਡੇ ਗੱਲਾਂ ਸਾਹਮਣੇ ਇਹ ਵੀ ਆਈਆਂ ਹੈਗੀਆਂ ਸਨ, ਜਿਹੜੇ ਸਬੂਤ ਅਸੀਂ ਇਕੱਠੇ ਕਰ ਰਹੇ ਹਾਂ, ਕੁਝ ਇਹਨਾਂ ਨੇ ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀਆਂ ਵਗੈਰਾ ਬਣਾਈਆਂ ਨੇ ਕਰੀਬ ਪੰਜਾਹ ਕੁ ਲੱਖ ਦੀਆਂ। ਉਹਦੀ ਅਸੀਂ ਵੱਖਰਾ ਵੈਰੀਫਿਕੇਸ਼ਨ ਕਰਕੇ ਤੇ ਉਹਦਾ ਕੇਸ ਜਿਹੜਾ ਵਾ ਉਹ ਤਿਆਰ ਕਰਕੇ ਤੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜਿਆ ਜਾਵੇ।